ਹਾਂਜੀ, ਕੀ ਹਾਲ ਆ ਦੋਸਤੋ? ਅੱਜ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਜੇਕਰ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ। ਅੱਜ ਅਸੀਂ ਚੱਲੇ ਕਣਕ ਬੀਜਣ, ਸਾਡੇ ਨਾਲ ਜੁੜੇ ਰਹੋ। ਹਾਂਜੀ, ਕਰਤੀ ਆ ਸੁਪਰ ਸੀਡਰ ਨਾਲ ਬਿਜਾਈ ਸਟਾਰਟ। ਅਸੀਂ ਸਾਡੇ ਕੋਲ ਹੈਗਾ ਲੈਂਡ ਫੋਰਸ ਦਾ ਸੁਪਰ ਸੀਡਰ ਤੇ ਨਿਊ ਹਾਲੈਂਡ ਟਰੈਕਟਰ ਛਪੰਜਾ ਵੀਹ, ਦੇਖ ਹੀ ਸਕਦੇ ਹੋ। ਇਹ ਲੈਂਡ ਫੋਰਸ ਦੀ ਲੈਂਡ ਫੋਰਸ ਸੁਪਰ ਸੀਡਰ ਦੀ ਬਿਜਾਈ ਬਹੁਤ ਹੀ ਵਧੀਆ ਹੁੰਦੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ, ਤੇ ਡੂੰਘਾਈ ਵੀ ਬਹੁਤ ਵਧੀਆ ਹੈਗੀ। ਤੇ ਅਸੀਂ ਇਹ ਕਰਚੇ ਖੜਿਆਂ 'ਚ ਬੀਜ ਰਹੇ ਹਾਂ, ਕੋਈ ਪਹਿਲਾਂ ਤਵੀਆਂ ਨਹੀਂ ਮਾਰੀਆਂ, ਦੇਖ ਹੀ ਸਕਦੇ ਹੋ। ਬਸ ਇਕੱਲੀ ਲਿੱਦ ਜ਼ਰੂਰ ਮਚਾਈ ਆ, ਦੇਖ ਲਓ। ਸਾਡੇ ਨਾਲ ਜੁੜੇ ਰਹੋ, ਸਾਰੀ ਜਾਣਕਾਰੀ ਦੇਵਾਂਗੇ। ਤੇ ਛਪੰਜਾ ਵੀਹ ਦੀ ਪਰਫਾਰਮੈਂਸ ਵੀ ਬਹੁਤ ਵਧੀਆ ਦੇ ਰਿਹਾ, ਦੇਖ ਹੀ ਸਕਦੇ ਹੋ। ਜੇ ਸਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ। ਸਾਡੀਆਂ ਹੋਰ ਵੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।